ਯੁੱਧ ਨਸ਼ਿਆਂ ਵਿਰੁੱਧ ਲੀਗ ਮੈਚਾਂ ਦੇ ਦੂਜੇ ਦਿਨ ਪਿੰਡ ਬਰਾਸ ਨਰਾਇਣਗੜ ਵਿਖੇ 8 ਟੀਮਾਂ ਨੇ ਭਾਗ ਲਿਆ ਇਸ ਮੈਚ ਵਿੱਚ ਲੋਹਾ ਖੇੜੀ ਅਤੇ ਨਿਆਮੋ ਮਾਜਰੇ ਵਿੱਚ ਬਹੁਤ ਹੀ ਫਸਮਾ ਮੁਕਾਬਲਾ ਹੋਇਆ ਇਹ ਮੈਚ ਯੁੱਧ ਨਸ਼ਿਆਂ ਵਿਰੁੱਧ ਕਰਵਾਏ ਜਾ ਰਹੇ ਲੀਗ ਮੈਚਾਂ ਦੀ ਗੜੀ ਦੇ ਵੱਜੋਂ ਪਿੰਡ ਬਰਾਸ ਵਿਖੇ ਡੀਐਸਪੀ ਸ਼੍ਰੀ ਰਾਜ ਕੁਮਾਰ ਸ਼ਰਮਾ ਜੀ ਦੀ ਅਗਵਾਈ ਵਿੱਚ ਕਰਵਾਏ ਜਾ ਰਹੇ ਹਨ ਇਸ ਮੌਕੇ ਤੇ ਮਾਨਯੋਗ ਡੀਐਸਪੀ ਸ਼੍ਰੀ ਰਾਜ ਕੁਮਾਰ ਸ਼ਰਮਾ ਜੀ ਨੇ ਕਿਹਾ ਕਿ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਸ਼ੁਰੂ ਕੀਤੀ ਮੁਹਿੰਮ ਯੋਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਇਹ ਲੀਗ ਮੈਚ ਸਰਕਲ ਬਸੀ ਬਠਾਣਾ ਦੇ ਅਧੀਨ ਪੈਂਦੇ ਥਾਣਾ ਬਡਾਲਾ ਅੱਲਾ ਸਿੰਘ ਅਤੇ ਥਾਣਾ ਬਸੀ ਬਠਾਣਾ ਦੇ ਵਿੱਚ ਕਰਵਾਏ ਜਾ ਰਹੇ ਹਨ ਇਸ ਮੌਕੇ ਤੇ ਇੰਸਪੈਕਟਰ ਮਨਪ੍ਰੀਤ ਸਿੰਘ ਦਿਓਲ ਨੇ ਕਿਹਾ ਕਿ ਨਸ਼ੇ ਨੂੰ ਕਿਵੇਂ ਖਤਮ ਕੀਤਾ ਜਾਵੇ ਇਸ ਦੇ ਲਈ ਆਮ ਜਨਤਾ ਤੋਂ ਸਹਿਯੋਗ ਅਤੇ ਉਹਨਾਂ ਦੇ ਸੁਝਾਅ ਲਈ ਜਾ ਰਹੇ ਹਨ ਇਸ ਮੌਕੇ ਤੇ ਇਸ ਮਹਿੰਮ ਨੂੰ ਸਫਲ ਬਣਾਉਣ ਲਈ ਮਾਨਜੋਗ ਡੀਐਸਪੀ ਰਾਜਕੁਮਾਰ ਸ਼ਰਮਾ ਜੀ ਅਤੇ ਐਸਐਚ ਚਮਨਪ੍ਰੀਤ ਸਿੰਘ ਦਿਓਲ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਜਾਗਰੂਕ ਕਰਨ ਲਈ ਨੌਜਵਾਨਾਂ ਦਾ ਖੇਡਾਂ ਵੱਲ ਧਿਆਨ ਵਧਾਉਣ ਲਈ ਇਸ ਮਹਮੇਂ ਦੇ ਤਹਿਤ ਐਸਐਸਪੀ ਫਤੇਗੜ ਸੈਵਿਸ਼ਿਦੀ ਸ਼ੁਭਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਫੁੱਟਬਾਲ ਤੇ ਵਾਲੀਵਾਲ ਮੈਚ ਕਰਵਾਏ ਗਏ 55 ਆਹ ਹਾਂ ਉਹ ਉੱਥੇ ਆ ਨਾ ਆਰੂ ਵੀ ਮੇਰੀ ਸਿਹਤ ਦਿਰਾਉਂਦਾ ਆਹ ਲਾ ਮਨ ਨੂੰ ਕਹਿੰਦਾ ਆ ਕੀ ਆ ਤੇਰੇ ਲੱਗੀਆਂ ਸੀ ਸਾਡੇ ਕੰਦੇ Vamos ver ver. ver ਅੱਜ ਨਰੈਣਗੜ੍ਹ ਸਕੂਲ ਦੇ ਵਿੱਚ ਦੂਜੇ ਮੈਚ ਦਾ ਉਕਾਟਨ ਹੋਇਆ ਇਸ ਤੋਂ ਪਹਿਲਾਂ ਜਿਹੜਾ ਮੈਚ ਸੀਗਾ ਸਾਡੇ ਮਾਨਯੋਗ ਡੀਐਸਪੀ ਰਾਜਕਮਰ ਸ਼ਰਮਾ ਜੀ ਨੇ ਉਹਨਾਂ ਦਾ ਉਕਾਟਨ ਕੀਤਾ ਸੀਗਾ ਤੇ ਉਹਨਾਂ ਦੇ ਨਾਲ ਸਾਡੇ ਬਡਾਲੀ ਅੱਲਾ ਸਿੰਘ ਦੇ ਥਾਣੇ ਦੇ ਐਸਐਚਓ ਮਨਪ੍ਰੀਤ ਸਿੰਘ ਜੀ ਜੋ ਹਾਜ਼ਰ ਸੀਗੇ ਨਾਲ ਸਾਡੇ ਮਨਜੀਤ ਸਿੰਘ ਲੋਹਾਖੜੀ ਗੁਰਵਿੰਦਰ ਸਿੰਘ ਤੇ ਬਹੁਤ ਸਾਰੇ ਸੱਜਣ ਸੀਗੇ ਇਹ ਲੀਗ ਮੈਚ ਨੇ ਇਹ ਜਿਸ ਤਰ੍ਹਾਂ ਅੱਜ ਪਡਾਲੀ ਅੰਲਾ ਸਿੰਘ ਖਾਣਾ ਦੇ ਵਿੱਚ ਦੂਜਾ ਮੈਚ ਹੈ ਇਸੇ ਤਰ੍ਹਾਂ ਬਸੀ ਪਠਾਣਾ ਆਈਟੀਆ ਦੇ ਵਿੱਚ ਵੀ ਫੁੱਟਬਾਲ ਦੇ ਮੈਚ ਚੱਲ ਰਹੇ ਨੇ ਇਹਨਾਂ ਦੀ ਜਿਹੜੀ ਸਾਰੀ ਸਰਪ੍ਰਸਤੀ ਹੈ ਸਾਡੇ ਮਾਨ ਜੋਗ ਡੀਐਸਪੀ ਰਾਜ ਕੁਮਾਰ ਸ਼ਰਮਾ ਜੀ ਕਰ ਰਹੇ ਨੇ ਇਹਦੇ ਵਿੱਚ ਜਿਹੜਾ ਅੱਜ ਮੈਚ ਹੋ ਰਿਹਾ ਹੈ ਵਿਸ਼ੇਸ਼ ਤੌਰ ਤੇ ਸਾਡੇ ਐਸਐਚਓ ਮਨਪ੍ਰੀਤ ਸਿੰਘ ਦੋ ਪਹੁੰਚ ਰਹੇ ਨੇ ਜਿਹੜੇ ਕਿ ਸਾਡੇ ਅੰਤਰਰਾਸ਼ਟਰੀ ਖਿਡਾਰੀ ਵੀ ਨੇ ਤੇ ਜਿਹੜੀਆਂ ਟੀਮਾਂ ਨੇ ਦੋ ਹੁਣ ਖੇਡ ਰਹੀਆਂ ਨੇ ਇੱਕ ਪਾਸੇ ਨਿਆਮੂ ਮਾਜਰਾ ਇੱਕ ਪਾਸੇ ਲੋਹਾ ਖੇੜੀ ਬਹੁਤ ਵਧੀਆ ਮੁਕਾਬਲੇ ਫਸਵੇਂ ਮੁਕਾਬਲੇ ਨੇ ਨੈਕ ਟੂ ਨੈਕ ਮੁਕਾਬਲਾ ਚੱਲ ਰਿਹਾ ਹੈ 9 10 8 9 ਸੀ ਵੀ 10 11 ਨੈਕ ਟੂ ਨੈਕ ਬਹੁਤ ਵਧੀਆ ਹੈ ਜਿਹੜੇ ਇਹਨਾਂ ਵਿੱਚੋਂ ਜਿੱਤਣਗੇ ਉਹਨਾਂ ਨੂੰ ਜ਼ਿਲ੍ਹਾ ਲੈਵਲ ਤੇ ਪਾਰਟਿਸਪੇਟ ਕਰਾਇਆ ਜਾਊਗਾ ਉੱਥੇ ਸਾਡੇ ਮਾਨਯੋਗ ਐਸਐਸਪੀ ਸੁਖਮ ਅਗਰਵਾਲ ਜੀ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨਗੇ ਮੈਂ ਵਿਸ਼ੇਸ਼ ਤੌਰ ਤੇ ਸਾਰੇ ਜਿੱਥੇ ਖਿਡਾਰੀਆਂ ਦਾ ਧੰਨਵਾਦ ਕਰਦਾ ਹਾਂ ਬਹੁਤ ਸਮੇਂ ਤੋਂ ਪ੍ਰੈਕਟਿਸ ਕਰਦ ਨੇ ਬਹੁਤ ਵਧੀਆ ਖੇਡਾਂ ਖੇਡਦੇ ਨੇ ਇਹਦਾ ਜਿਹੜਾ ਸਾਡਾ ਅੱਜ ਇੱਕ ਪਰਪਸ ਹੈ ਜੁਧ ਨਸ਼ਾ ਵਿਰੁੱਧ ਇਹ ਸਾਰੇ ਮੈਚ ਕਰਵਾਏ ਜਾ ਰਹੇ ਨੇ ਕਿਉਂਕਿ ਪੰਜਾਬ ਸਰਕਾਰ ਵੱਲੋਂ ਪੁਲਿਸ ਵਿਭਾਗ ਵੱਲੋਂ ਵਿਸ਼ੇਸ਼ ਤੌਰ ਤੇ ਸਾਡੇ ਮਾਨ ਜੋਗ ਐਸਐਸਪੀ ਸੁਭਮ ਅਗਰਵਾਲ ਜੀ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਮੈਚ ਨੇ ਸਾਡੇ ਡੀਐਸਪੀ ਜਿਹੜੇ ਬਸੀ ਪਠਾਨਾ ਸਰਕਲ ਦੇ ਨੇ ਉਹਨਾਂ ਦੀ ਰਹਿਨਮਾਈ ਹੇਠ ਹੋ ਰਹੇ ਨੇ ਇਹਨਾਂ ਦੇ ਵਿੱਚ ਸਾਡੇ ਐਸਐਚਓ ਮਨਪ੍ਰੀਤ ਸਿੰਘ ਦਿਓਲ ਦਾ ਬਹੁਤ ਵੱਡਾ ਸਹਿਯੋਗ ਹੈ ਸਾਡੇ ਵੀਰ ਬੰਜੀਤ ਸਿੰਘ ਲੋਹਾਖੜੀ ਜੀ ਬੈਠੇ ਨੇ ਨਾਲ ਰਵਿੰਦਰ ਸਿੰਘ ਜੀ ਮੈਂ ਕੀਦਾ ਕਿਦਾ ਨਾਲਵਾ ਬਹੁਤ ਵੱਡਾ ਯੋਗਦਾਨ ਹੈ ਇਹ ਬੱਚਿਆਂ ਨੂੰ ਜਿੱਥੇ ਕੈਨੇਡਾ ਦੇ ਨਾਲ ਜੋੜਿਆ ਜਾ ਰਿਹਾ ਜਾ ਰਿਹਾ ਨਾਲ ਇਹਨਾਂ ਨੂੰ ਅਸੀਂ ਕਹਿੰਨੇ ਤੁਸੀਂ ਬਾਕੀ ਵੀ ਆਪਣੇ ਦੋਸਤਾਂ ਮਿੱਤਰਾਂ ਨੂੰ ਜਾਗਰਤ ਕਰਨਾ ਹੈ ਕਿ ਨਸ਼ਿਆਂ ਤੋਂ ਦੂਰ ਰਹਿਣ ਇਸ ਮੈਚਾਂ ਦੇ ਵਿੱਚ ਜਿਹੜੀ ਰਿਫਰੈਸ਼ਮੈਂਟ ਹੈ ਸਾਡੇ ਸਾਥ ਭਰਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਦਿੱਤੀ ਗਈ ਹੈ ਸੋ ਇੱਕ ਵਾਰੀ ਫੇਰ ਮੈਂ ਇਸ ਲੀਗ ਮੈਚ ਖੇਡ ਰਹੇ ਵਿਦਿਆਰਥੀਆਂ ਨੂੰ ਜਿੱਥੇ ਵਧਾਈ ਦਿੰਨਾ ਜਿੱਤਣ ਵਾਲੀਆਂ ਟੀਮਾਂ ਨੂੰ ਵਧਾਈ ਦਿੰਨਾ ਦੇ ਨਾਲ ਦੀ ਨਾਲ ਮੈਂ ਇੱਕ ਵਾਰੀ ਫੇਰ ਇੱਥੇ ਲਾਕੇ ਦੇ ਸਾਰੇ ਪੰਚਾਇਤ ਸਰਪੰਚ ਜਿੰਨੇ ਵੀ ਸਾਡੇ ਅਹੁਦੇਦਾਰ ਬੈਠੇ ਨੇ ਉਹਨਾਂ ਸਾਰਿਆਂ ਨੂੰ ਕਹਿੰਨਾ ਵੀ ਜਿਹੜਾ ਇਹ ਜੰਗ ਹੈ ਜੁਧ ਨਸ਼ਿਆਂ ਵਿਰੁੱਧ ਆਪਾਂ ਇਹਦੇ ਵਿੱਚ ਵੱਧ ਤੇ ਵੱਧ ਪਾਰਟਿਸਪੇਟ ਕਰੀਏ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖੀਏ ਤਾਂ ਕਿ ਬੱਚੇ ਜਿਹੜੇ ਖਿਡਾਰੀ ਨੇ ਜਿਸ ਤਰ੍ਹਾਂ ਸਾਡੇ ਮਰਦੂਦ ਦੋਨੇ ਦਾ 3% ਕੋਟਾ ਹੁੰਦਾ ਬੱਚੇ ਉੱਚਾ ਉਹਦੇ ਵੀ ਪ੍ਰਾਪਤ ਕਰ ਸਕਦੇ ਨੇ ਥੈਂਕ ਯੂ ਸਰ ਧੰਨਵਾਦ ਦੇਖੇ માલલે માલલે માલે ਸਰ ਅੱਜ ਜੁਧ ਨਸ਼ਿਆਂ ਵਿਰੁੱਧ ਤੁਸੀਂ ਇਸ ਸਕੂਲ ਦੇ ਵਿੱਚ ਪਹੁੰਚੋ ਤੇ ਕੀ ਕੀ ਕਹਿਣਾ ਚਾਹੋਗੇ ਮਾਨਯੋਗ ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੋਭਮ ਅਗਰਵਾਲ ਆਈਪੀਐਸ ਜੀ ਦੇ ਜੋਗ ਵਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀ ਰਾਜਕੁਮਾਰ ਪੀਪੀਐਸ ਸਬ ਡਿਵੀਜ਼ਨ ਡੀਐਸਪੀ ਬਸੀ ਪਠਾਣਾ ਜੀ ਦੇ ਯੋਗ ਹਦਾਇਤਾਂ ਤੇ ਅਸੀਂ ਇੱਕ ਯੁੱਧ ਨਸ਼ੇ ਵਿਰੁੱਧ ਮਹਿੰਮ ਦੇ ਵਿੱਚ ਜਿੱਥੇ ਮਾੜੇ ਅਨਸਰਾਂ ਦੇ ਖਿਲਾਫ ਪਰਚੇ ਦਰਜ ਕਰਕੇ ਉਹਨਾਂ ਨੂੰ ਜਿਹੜਾ ਕਾਨੂੰਨ ਦੇ ਮੁਤਾਬਕ ਜਿਹੜੇ ਭੇਜਿਆ ਜਾ ਰਿਹਾ ਉੱਥੇ ਹੀ ਆ ਸਾਡਾ ਦੂਸਰਾ ਸਟੈਪ ਹੈ ਕਿ ਸਾਡੀ ਨੌਜਵਾਨ ਜਿਹੜੀ ਪੀੜ੍ਹੀ ਹੈ ਇਹਨੂੰ ਵੱਧ ਤੋਂ ਵੱਧ ਸਪੋਰਟਸ ਨਾਲ ਜੋੜਿਆ ਜਾਵੇ ਇਸ ਦਾ ਪਰਪਸ ਇਹ ਹੈ ਤਾਂ ਜੋ ਸਾਡਾ ਜਿਹੜਾ ਜੂਥ ਆ ਉਹ ਇਸ ਮਾੜੀ ਸੰਗ ਤੋਂ ਵੱਸ ਸਕੇ ਤੇ ਆਪਣੀ ਜਿਹੜੀ ਜ਼ਿੰਦਗੀ ਹੈ ਉਹਨੂੰ ਸਿੱਧੇ ਪਾਸੇ ਲਾ ਸਕੇ ਜਿਸ ਤਰ੍ਹਾਂ ਦੇਖਿਆ ਜਾਂਦਾ ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ ਤੇ ਬਹੁਤ ਸਟੈਮਨਾ ਤੇ ਜਿਸ ਤਰ੍ਹਾਂ ਦੂਸਰੇਾਂ ਦੇ ਮੂੰਹ ਤੇ ਇੱਕ ਚਪੇੜ ਵੀ ਆ ਜਿਸ ਤਰ੍ਹਾਂ ਕਹਿੰਦੇ ਆ ਨੌਜਵਾਨੀ ਨਸ਼ੇ ਦੇ ਵਿੱਚ ਡੁੱਬ ਗਈ ਆ ਤੇ ਇਸ ਨੌਜਵਾਨਾਂ ਨੂੰ ਦੇਖ ਕੇ ਕੀ ਕਹਿਣਾ ਚਾਹੁੰਦੇ ਦੇਖੋ ਜੀ ਨੌਜਵਾਨਾਂ ਦਾ ਇਹਨਾਂ ਬਹੁਤ ਜ਼ਿਆਦਾ ਅੱਜ ਸੈਕਿੰਡ ਸਾਡਾ ਸ਼ਡਿਊਲ ਆ ਅਸੀਂ ਇਹ ਸਟਾਰਟ ਕੀਤਾ ਸੀ ਨੌਜਵਾਨਾਂ 'ਚ ਬਹੁਤ ਜ਼ਿਆਦਾ ਉਸ਼ਾ ਅੱਜ ਵੀ ਸਾਡੇ ਕੋਲ ਦੋ ਟੀਮਾਂ ਇਲਾਕੇ ਦੀਆਂ ਹੋਰ ਆਈਆਂ ਨੇ ਪਹਿਲਾਂ ਅਸੀਂ ਛੇ ਟੀਮਾਂ ਕੀਤੀਆਂ ਸੀ ਹੁਣ ਅੱਠ ਟੀਮਾਂ ਨੇ ਇਹਨਾਂ ਬੱਚਿਆਂ ਦੇ ਹੁਸ਼ਿਆਰ ਨੂੰ ਦੇਖ ਕੇ ਜਿਹੜੇ ਕੋਈ ਸਾਡੇ ਬੱਚੇ ਮਾੜੀ ਸੰਗਤ ਚ ਪਏ ਨੇ ਉਹ ਜਰੂਰ ਵਾਪਸ ਮੁੜਨਗੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਆਪਣੀ ਜਿਹੜੀ ਲਾਈਫ ਆ ਹੌਸਪੀਟਲਸ ਵਾਲੇ ਪਾਸੇ ਲਾਉਂ। ਥੈਂਕ ਯੂ ਸਰ। ਸਾਡੇ ਨਾਲ ਮੌਜੂਦ ਨੇ ਇਸ ਟਾਈਮ ਸਟੇਟ ਅਵਾਰਡ ਦੀ ਪ੍ਰਿੰਸੀਪਲ ਨਰੰਗ ਸਿੰਘ ਜੀ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ ਕੀ ਕਹਿਣਾ ਚਾਹੋਗੇ ਤੁਸੀਂ? ਜਿਸ ਤਰ੍ਹਾਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਡਿਪਾਰਟਮੈਂਟ ਵੱਲੋਂ ਇੱਕ ਸਾਂਝਾ ਪਰਾਲਾ ਕੀਤਾ ਗਿਆ ਹੈ। ਜੁਧ ਨਸ਼ਿਆਂ ਵਿਰੁੱਧ। ਇਸੇ ਤਰ੍ਹਾਂ ਮਾਨਯੋਗ ਐਸਐਸਪੀ ਸੁਮ ਅਗਰਵਾਲ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਸਾਡੇ ਬਹੁਤ ਸਤਿਕਾਰਯੋਗ ਡੀਐਸਪੀ ਸ਼੍ਰੀ ਰਾਜਕਮਰ ਸ਼ਰਮਾ ਜੀ ਵੱਲੋਂ ਇਹ ਥਾਣਾ ਬਡਾਲੀ ਅਲਾ ਸਿੰਘ ਦੇ ਵਿੱਚ ਲੀਗ ਮੈਚ ਕਰਾਇਆ ਜਾ ਰਹੇ ਨੇ ਵਾਲੀਬਾਲ ਦੇ ਇਸ ਦੇ ਵਿੱਚ ਪਹਿਲਾ ਮੈਚ ਹੋਇਆ ਸੀ ਅੱਜ 6 ਟੀਮਾਂ ਹੋਰ ਪਹੁੰਚੇ ਨੇ ਟੋਟਲ 8 ਟੀਮਾਂ ਪਹੁੰਚ ਚੁੱਕੀਆਂ ਨੇ ਜਿਹੜਾ ਇਹ ਤੋਂ ਪਹਿਲਾ ਮੁਕਾਬਲਾ ਸੀ ਬਹੁਤ ਹੀ ਨੈਗਟਿਵ ਨੈਗਟਿਵ ਸੀਗਾ ਬਹੁਤ ਫਾਸਲੇ ਮੁਕਾਬਲੇ ਹੋਏ ਨੇ ਜਿਸ ਦੇ ਤਹਿਤ ਹੀ ਉਹਨਾਂ ਵੱਲੋਂ ਸਿਰਫ ਕੋਟਾ ਦੀ ਹਾਰਜਿਤ ਹੋਈ ਹੈ ਇਹਦੇ ਵਿੱਚ ਇੱਕ ਹੈ ਜਿਸ ਤਰ੍ਹਾਂ ਕਿ ਪਹਿਲਾਂ ਸਾਡੇ ਐਸਐਚਓ ਸਾਹਿਬ ਨੇ ਵੀ ਦੱਸਿਆ ਵੀ ਅਸੀਂ ਨੌਜਵਾਨੀ ਨੂੰ ਨਸ਼ਿਆਂ ਤੋਂ ਮੋੜ ਕੇ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਹਾਂ ਤਾਂ ਕਿ ਖੇਡਣਗੇ ਵੀ ਨਾਲ ਦੀ ਨਾਲ ਉਹਨਾਂ ਨੂੰ ਜਿਵੇਂ 3% ਸਾਡਾ ਸਰਕਾਰੀ ਨੌਕਰੀਆਂ ਦੇ ਵਿੱਚ ਕੋਟਾ ਵੀ ਹੈ ਉਹਦੇ ਵਿੱਚ ਇਹ ਨੌਕਰੀਆਂ ਪ੍ਰਾਪਤ ਕਰਕੇ ਉੱਚਾ ਉਹਦਿਆਂ ਤੇ ਵੀ ਪਹੁੰਚਣਗੇ ਇਸ ਤੋਂ ਇਲਾਵਾ ਇਹਨਾਂ ਨੂੰ ਇਹ ਵੀ ਪ੍ਰੇਰਿਆ ਜਾਂਦਾ ਵੀ ਤੁਸੀਂ ਤਾਂ ਖਿਡਾਰੀ ਹੈ ਬਾਕੀ ਆਪਣੇ ਮਿੱਤਰਾਂ ਦੋਸਤਾਂ ਨੂੰ ਵੀ ਖੇਡਾਂ ਵੱਲ ਲੈ ਕੇ ਆਓ ਤਾਂ ਕਿ ਆਪਾਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕੀਏ ਧੰਨਵਾਦ No, no,